ਜਿਹੜਾ ਹੈਗਾ ਨਵੰਬਰ ਦੇ 23 ਨੂੰ ਆਪਣਾ ਜਿਹੜਾ ਹੈਗਾ ਸਾਡੇ ਬੱਸ ਸਟੈਂਡ ਗੁਰਾਇਆਂ ਦੇ ਉੱਪਰ ਸਾਡੇ ਚੌਂਕ ਇੰਚਾਰਜ ਧਲੇਤਾ ਤੇ ਸਾਡੇ ਦਸਾਂਝ ਕਲਾ ਐਸਆਈ ਸੁਖਵਿੰਦਰ ਪਾਲ ਤੇ ਜੰਗ ਬਹਾਦਰ ਐਸਆਈ ਇਹ ਮੌਜੂਦ ਸੀ ਇਹਨਾਂ ਦੇ ਪਾਸ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਉਦੀ ਹੈ ਕਿ ਇੱਕ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਜਿਹੜਾ ਸ਼ਖਸ ਹੈਗਾ ਜੋ ਕ੍ਰਿਮੀਨਲ ਹੈ ਹਾਰਡ ਕੋਰ ਕ੍ਰਿਮੀਨਲ ਹੈ ਐਂਡ ਕਈ ਕੇਸਾਂ ਦੇ ਵਿੱਚ ਵਾਂਟਡ ਹੈ ਜਿਦੇ ਵਿੱਚ ਲੁੱਟਾਂ ਖੋਹਾਂ ਦੇ ਆਰਮ ਜੈਕਟ ਦੇ ਤੇ ਐਨਡੀਪੀਐਸ ਦੇ ਪੁਰਾਣੇ ਮੁਕਾਦਮੇ ਜਿਹੜੇ ਦੇ ਦਰਜ ਨੇ ਤੇ ਦੋ ਕਿਸਾਂ ਦੇ ਵਿੱਚੋਂ ਪਕੌੜਾ ਵੀ ਆ ਤਾਂ ਉਹ ਏਰੀਆ ਦੇ ਵਿੱਚ ਇੱਕ ਕਾਲਟੋ ਗੱਡੀ ਦੇ ਵਿੱਚ ਜਿਹੜਾ ਜਿਸ ਦੇ ਪਾਸ ਨਜਾਇਜ਼ ਅਸਲਾ ਵੀ ਆ ਤੇ ਘੁੰਮ ਰਿਹਾ ਇਹ ਇਨਫਾਰਮੇਸ਼ਨ ਜਿਹੜੀ ਹੈਗੀ ਸਾਡੇ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਸਾਡੇ ਇਨਸਪੈਕਟਰ ਐਸ ਐਚ ਓ ਸਕੰਦਰ ਸਿੰਘ ਵਿਰਕਰ ਐਸ ਐਚ ਓ ਗਰਾਇਆ ਨਾਲ ਇਸ ਪਾਰਟੀ ਵੱਲੋਂ ਸ਼ੇਅਰ ਕੀਤੀ ਗਈ ਐਂਡ ਅੱਗੇ ਫਰਦਰ ਇਨਫਾਰਮੇਸ਼ਨ ਜਿਹੜੀ ਹੈਗੀ ਸਾਡੇ ਡੀ ਐਸ ਪੀ ਫਲੋਰ ਮਿਸਟਰ ਸਰਵਨ ਸਿੰਘ ਬਲ ਤੇ ਐਸ ਪੀ ਡਿਟੈਕਟਿਵ ਮਿਸਟਰ ਸਰਜੀਤ ਰਾਏ ਨਾਲ ਸ਼ੇਅਰ ਕੀਤੀ ਗਈ ਜੇ ਉਹ ਇਹਨਾਂ ਸੀਨੀਅਰ ਅਫੀਸਰਜ਼ ਨੇ ਆਪਣੀ ਜਿਹੜੀ ਜੇਰ ਨਿਗਰਾਨੀ ਹੈ ਸਾਰੇ ਇਹਨੂੰ ਫੜਨ ਵਾਸਤੇ ਪ੍ਰੀਜ਼ੈਂਟ ਕਰਨ ਲਈ ਸਾਰੇ ਆਪਰੇਸ਼ਨ ਨੂੰ ਚੈੱਕ ਆਊਟ ਕੀਤਾ ਐਂਡ ਏਰੀਆ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਭੇਜੀਆਂ ਗਈਆਂ ਐਂਡ ਜਿਹੜੀ ਇੱਕ ਕਮਾਲਪੁਰ ਰੋਡ ਦੇ ਉੱਪਰ ਨਾਕਾ ਬੰਦੀ ਕੀਤੀ ਸੀ ਉੱਥੇ ਕਰੀਬ 7:30 AM ਦੇ ਜਿਹੜੀ ਹੈਗੀ ਇੱਕ ਗੱਡੀ ਜਿਹੜੀ ਹੈਗੀ ਆਲਟੋ ਗੱਡੀ ਆਉਂਦੀ ਦਿਖਾਈ ਦਿੱਤੀ ਜਿਸ ਦੇ ਵਿੱਚ ਇਹ ਸ਼ਖਸ ਜਿਹੜਾ ਜਿਸ ਦੀ ਇਨਫੋਰਮੇਸ਼ਨ ਹੋਣ ਦਾ ਸ਼ੱਕ ਹੋਇਆ ਤਾਂ ਜਿਸ ਨੂੰ ਰੁਕਣ ਦੇ ਇਸ਼ਾਰਾ ਕੀਤਾ ਤਾਂ ਜਦੋਂ ਪੁਲਿਸ ਪਾਰਟੀ ਅੱਗੇ ਖੜੀ ਸੀ ਉਹਨੂੰ ਦੇ ਕੇ ਦੀ ਗੱਡੀ ਮੋੜ ਲਗਿਆ ਤਾਂ ਗੱਡੀ ਇਹਦੀ ਖਤਾਨਾ ਦੇ ਵਿੱਚ ਜਿਹੜੀ ਹੈਗੀ ਉਤਰ ਜਾਂਦੀ ਆ ਜਿਸ ਤੋਂ ਇਹ ਸ਼ਖਸ ਜਿਹੜਾ ਹੈਗਾ ਉਤਰ ਕੇ ਖੇਤਾ ਵੱਲ ਨੂੰ ਭੱਜਿਆ ਤੇ ਭੱਜਦੇ ਹੋਏ ਨੇ ਪੁਲਿਸ ਪਾਰਟੀ ਦੇ ਉੱਪਰ ਜਾਣੋ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਹੈਗੀ ਫਾਇਰਿੰਗ ਸ਼ੁਰੂ ਕੀਤੀ ਜੋ ਇਸ ਵੱਲੋਂ ਦੋ ਫਾਇਰ ਕੀਤੇ ਗਏ ਜੋ ਪੁਲਿਸ ਪਾਰਟੀ ਦੀ ਜਿਹੜੀ ਸਾਡੀ ਸਰਕਾਰੀ ਗੱਡੀ ਸੀ ਇੱਥੇ ਮੌਜੂਦ ਉਹਦੇ ਵਿੱਚ ਜਿਹੜਾ ਲੱਗੇ ਐਂਡ ਪੁਲਿਸ ਪਾਰਟੀ ਵੱਲੋਂ ਜਿਹੜਾ ਕਿ ਆਪਣੀ ਬਚਾਅ ਦੀ ਖਾਤਰ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਇਹਦੀ ਫਾਇਰਿੰਗ ਕੀਤੀ ਤਾਂ ਜੋ ਦੀ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਸ਼ਖਸ ਜੋ ਪਕੌੜਾ ਸੀ ਉਹਦੇ ਖੱਬੀ ਲੱਤ ਦੇ ਵਿੱਚ ਜਿਹੜੇ ਅੱਗੇ ਗੋਡੇ ਤੋਂ ਥੱਲੇ ਜਿਹੜੀ ਹੈ ਕਿ ਇੰਜਰੀ ਹੋਈ ਆ ਉਹਨੂੰ ਜਿਹੜੀ ਹੈਗੀ ਬੁਲਟ ਇੰਜਰੀ ਹੋਈ ਆ ਉਹਨੂੰ ਹਸਪੀਟਲਾਈਜ਼ ਜਿਹੜਾ ਕੀਤਾ ਗਿਆ ਇਹ ਜਿਹੜਾ ਮੌਡਲੀ ਦਰਿਆਸ ਤੋਂ ਇਹ ਪਤਾ ਚੱਲਿਆ ਕਿ ਸੋਨੂ ਖਤਰੀ ਗੈਂਗ ਦਾ ਐਸੋਸੀਏਟ ਹੈਗਾ ਸੀ ਤੇ ਜਿਸ ਦੇ ਉੱਪਰ 399 402 ਪ੍ਰੈਪਰੇਸ਼ਨ ਆਫ ਡਕਾਟੀ ਆਰਮਜ਼ ਐਕਟ ਐਂਡ ਡੀਪੀਐਸ ਐਕਟ ਤੇ ਹੋਰ ਜਿਹੜੀ ਹੈਗੇ ਲੜਾਈ ਝਗੜੇ ਤੇ ਜਿਹੜੇ ਹੈਗੇ ਨੇ ਮੁਕਦਮੇ ਦਰਸੀ ਨੇ ਦੋ ਕੇਸਾਂ ਦੇ ਵਿੱਚ ਜਿਹੜਾ ਹੈਗਾ ਇਹ ਪਗੌੜਾ ਚੱਲਿਆ ਮਣਜੋ ਕਲਾਲ ਤੋਂ ਵੱਲੋਂ ਇਹਨੂੰ ਪੀਓ ਕਰਾਰ ਦਿੱਤਾ ਹੋਇਆ ਸੀ ਸਾਥੀ ਬੰਦੇ ਵੀ ਨਾਲ ਕੋਈ ਹੈਗੇ ਸੀਗੇ ਹੋਰ ਇਹਦੇ ਨਹੀਂ ਜਦੋਂ ਇਹ ਅਪਰੀਹੈਂਡ ਕੀਤਾ ਇਕੱਲਾ ਹੀ ਸੀ ਹੁਣ ਕਿਤੇ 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 ਰਿਹਾ ਪਗੌੜਾ ਹੁਣ ਤੋਂ ਬਾਅਦ ਜਿਹੜਾ ਹੈਗਾ ਕਿ ਕਿਤੇ ਕਿਤੇ ਵਿਚਰਦਾ ਰਿਹਾ ਉਹ ਸਾਰੇ ਜਿਹੜੀ ਹੈਗੀ ਹੁਣ ਡਿਟੇਲ ਦੇ ਵਿੱਚ ਇਹਦੀ ਜਦੋਂ ਇਹਨੂੰ ਅਸੀਂ ਇਹਦੀ ਰੈਸਟ ਪਾ ਕੇ ਪੁਲਿਸ ਰਿਮਾਂਡ ਦੇ ਉੱਪਰ ਇਹਦੀ ਯੂ ਨੋ ਜਿਹੜਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਪੁੱਛਗਛ ਜਿਹੜੀ ਅਮਲ ਚ ਲਿਆਂਦੀ ਜਾਏਗੀ ਤਾਂ ਫੇਰ ਤੁਹਾਨੂੰ ਜਿਹੜੇ ਆ ਕਿ ਅਸੀਂ ਅਗਲੀ ਕੋਈ ਵੈਪਨ ਕਿੰਨੇ ਕੋਈ ਬਰਾਮਦ ਹੋਈ ਜਿਹੜੇ ਮੌਕੇ ਤੇ ਮੌਕਾ ਤੋਂ ਇੱਕ 32 ਬੋਰ ਦਾ ਜਿਹੜਾ ਪਿਸਟਲ ਹੈਗਾ ਜਿਸ ਦੇ ਉੱਪਰ ਮੇਡ ਇਨ ਇਟਲੀ ਲਿਖਿਆ ਹੋਇਆ ਹੈ ਸੀ ਇੰਗਰੇਵ ਕੀਤਾ ਹੋਇਆ ਐਂਡ ਪਲੱਸ ਦੋ ਲਾਈਵ ਕੈਟਿਜਿਸ ਐਂਡ ਦੋ ਐਮਪਟੀ ਜਿਹੜੇ ਸ਼ੈਲ ਨੇ ਉਹ ਰਿਕਵਰ ਹੋਏ ਨੇ ਐਂਡ ਪਲੱਸ ਇੱਕ ਹਲਟੋ ਗੱਡੀ ਜਿਹੜੀ ਹੈਗੀ ਹੈ ਰਿਕਵਰ ਹੋਈ ਆ ਅਤੇ ਜਿਹੜਾ ਦੋਸ਼ੀ ਹੈਗਾ ਇਹਨੂੰ ਅਸੀਂ ਇੱਕ ਵਾਰਾ ਹਸਪੀਟਲਾਈਜ਼ ਕੀਤਾ ਉਸ ਤੋਂ ਬਾਅਦ ਜਦੋਂ ਇਹਨੂੰ ਡਿਸਚਾਰਜ ਕੀਤਾ ਜਾਏਗਾ ਤਾਂ ਅਗਲੀ ਪੁਛਗਿਛ ਜਿਹੜੀ ਹੈਗੀ ਇਹਦੀ ਕਰਕੇ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਸਰ ਗੱਡੀ ਕਿਹਦੀ ਹੈ ਜੀ ਲੱਗਾ ਕੋਈ ਸਾਹਮਣੇ ਗੱਡੀ ਹਲੇ ਤੱਕ ਜੀ ਅਫੀਸਰਸ ਨੇ ਮੈਨੂੰ ਬਰੀਫ ਕੀਤਾ ਕਿ ਗੱਡੀ ਇਸ ਦੇ ਗੁਰਪ੍ਰੀਤ ਸਿੰਘ ਓਪੀ ਦੇ ਨਾਮ ਤੇ ਉੱਪਰ ਠੀਕ ਸਰ ਜਿਹੜਾ ਇਹ ਪਿਸਟਲ ਵਗੈਰਾ ਹੈਗਾ ਉਹ ਵੀ ਪੁਛਪਛਾਅ ਲੱਗਾ ਜੀ ਕਿੱਥੋਂ ਪਿਸਟਲ ਜਿਹੜਾ ਐਲੀਸਟ ਵਪਨ ਐਲੀਗਲ ਹੈਗੇ ਨੇ ਜਿਹੜੇ ਹੈਗੇ ਨੇ ਐਲੀਗਲ ਹੀ ਆ ਉਹਦਾ ਅੱਗੇ ਦੇਖਾਂਗੇ ਕਿ ਕਿ ਦੀ ਪੁੱਛਗੇ ਕਿ ਕਿਥੋਂ ਲੈ ਕੇ ਆ ਅਸੀਂ ਕਿੰਨੇ ਦਾ ਲੈ ਕੇ ਆ ਅਸੀਂ ਕਿਤੇ ਕਿਤੇ ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਇਹਨੇ ਇਸ ਪਿਸਟਲ ਨੂੰ ਯੂਜ਼ ਕੀਤਾ ਜਾਂ ਹੋਰ ਕਿਹੜੇ ਕਿਹੜੇ ਇਹਦੇ ਐਸੋਸੀਏਟ ਰਹੇ ਨੇ ਕਿਥੇ ਕਿ ਕੌਣ ਕੌਣ ਇਹਨੂੰ ਹਾਰਬਰ ਕਰਦ ਰਿਹਾ ਸਾਰਿਆਂ ਦੇ ਉੱਪਰ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਏ ਕੋਈ ਮੈਸੇਜ ਬੈਕਗਰਾਉਂਡ ਦੀ ਸਰੋਂ ਤਾਂ ਬੈਕਗਰਾਉਂਡ ਚੱਲੀ ਹਾਂ ਜੀ ਬੈਕਗਰਾਉਂਡ ਬੰਦੇ ਦਾ ਕੀ ਹੈ ਸਰ ਬੈਕਗਰਾਉਂਡ ਤੁਹਾਨੂੰ ਦੱਸਿਆ ਕਿ ਕ੍ਰਾਈਮਨਲ ਇਹਦਾ ਬੈਕਗਰਾਉਂਡ 2006 ਤੋਂ ਜਿਹੜਾ ਹੈਗਾ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਨਵੋਲਡ ਰਿਹਾ 2006 ਦੇ ਵਿੱਚ ਇਹਦੇ ਤੇ ਪਹਿਲਾ ਪਰਚਾ ਜਿਹੜਾ ਲੜਾਈ ਝਗੜੇ ਦਾ ਹੁੰਦਾ ਉਸ ਤੋਂ ਬਾਅਦ 2011 ਦੇ ਵਿੱਚ ਪਰਚੇ ਹੁੰਦੇ ਨੇ ਫਿਰ 2015 ਦੇ ਵਿੱਚ ਇਹਦੇ ਤੇ ਪਰਚੇ ਹੁੰਦੇ ਨੇ 16 'ਚ ਵੀ ਹੈ ਤਾਂ ਇੱਕ ਰੀਸੈਂਟ ਜਿਹੜਾ ਹੈਗਾ ਇਹ ਹੁਣ ਜਿਹੜਾ ਪਰਚਾ ਹੈ ਨਾ ਸਰ ਕੋ ਮੈਸੇਜ ਇਹਨਾਂ ਚਾਹੁੰਗਾ ਕਿ ਤੁਸੀਂ ਫਿਲ ਹੋ ਗਏ ਮੈਸੇਜ ਇਹ ਹੈਗਾ ਕਿ ਅਸੀਂ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਆ ਹਰੇਕ ਤਰ੍ਹਾਂ ਦੇ ਕ੍ਰਾਈਮ ਨਾਲ ਜਿਹੜਾ ਹੈਗਾ ਨਿਪਟਣ ਵਾਸਤੇ ਸક્ષਮ ਹੈਗੀ ਆ ਅਸੀਂ ਪੂਰੀ ਤਰ੍ਹਾਂ ਪਰਫੈਕਟ ਅਸੀਂ ਵੈਲ ਇਕুইਪਡ ਹੈਗੇ ਆ ਐਂਡ ਅਗਰ ਕੋਈ ਇਸ ਤਰ੍ਹਾਂ ਦੇ ਰਸਤੇ ਤੇ ਗਲਤ ਰਸਤੇ ਤੇ ਚੱਲਦੇ ਨੇ ਤਾਂ ਉਹਨਾਂ ਦਾ ਅੰਜਾਮ ਇਸ ਤੋਂ ਵੀ ਭਰੋਸਾ